ਸਰਕਾਰ ਦੀ ਰੂਪਰੇਖਾ ਬਦਲਣ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਰੂਪਰੇਖਾ ਬਦਲੇਗੀ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪਿਛਲੇ ਦਿਨਾਂ 'ਚ ਅਫਸਰਾਂ ਦੇ ਤਬਾਦਲੇ ਕੀਤੇ ਤੇ ਹੁਣ ਉਹਨਾਂ ਦੀ ਸਰਪ੍ਰਸਤੀ 'ਚ ਹੀ ਅਕਾਲੀ ਦਲ ਦੇ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ ਹੋਵੇਗਾ। ਇਸੇ ਦਫ਼ਤਰ 'ਚ ਅਕਾਲੀ ਦਲ ਦੇ ਦੋ, ਤਿੰਨ ਤੇ ਚਾਰ ਜੂਨ ਨੂੰ ਨਵੀਂ ਜਿਹੜੀ ਕਮੇਟੀ ਹੈ ਜਥੇਬੰਦਕ, ਉਹ ਬਣਾਈ ਜਾਏਗੀ। ਇਸ 'ਚ ਜ਼ਿਲ੍ਹਾ ਪ੍ਰਧਾਨ ਪਹੁੰਚ ਰਹੇ ਨੇ ਔਰ ਸਾਬਕਾ ਐਮਪੀ ਪਹੁੰਚ ਰਹੇ ਨੇ, ਐਸਜੀਪੀਸੀ ਦੇ ਮੈਂਬਰ ਪਹੁੰਚ ਰਹੇ ਨੇ, ਹੋਰ ਤਮਾਮ ਲੋਕ ਜੋ ਪਾਰਟੀ ਨਾਲ ਜੁੜੇ ਨੇ। ਅਫਸਰਾਂ ਦੇ ਤਬਾਦਲੇ ਵੀ ਇਸੇ ਲਈ ਕੀਤੇ ਗਏ ਕਿਉਂਕਿ ਪ੍ਰਦਰਸ਼ਨ ਕਿਤੇ ਨਾ ਕਿਤੇ ਚੰਗਾ ਨਹੀਂ ਰਿਹਾ, ਸਰਕਾਰ ਦਾ ਉਹ ਮੈਸੇਜ ਡਿਲੀਵਰ ਨਹੀਂ ਹੋਇਆ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਢਾਂਚੇ ਦੇ ਅੰਦਰ ਵੀ ਉਹੀ ਤਬਦੀਲੀਆਂ ਕੀਤੀਆਂ ਜਾਣਗੀਆਂ, ਜਿਨ੍ਹਾਂ ਨੇ ਚੰਗੇ ਰਿਜ਼ਲਟ ਦਿੱਤੇ ਆ ਉਹਨਾਂ ਨੂੰ ਚੰਗੇ ਪਦ ਨਵਾਜ਼ੇ ਜਾਣਗੇ ਔਰ ਜਿਨ੍ਹਾਂ ਦਾ ਪ੍ਰਦਰਸ਼ਨ ਮਾੜਾ ਰਿਹਾ ਉਹਨਾਂ ਨੂੰ ਸਾਈਡਲਾਈਨ ਕੀਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਇਹ ਮੰਨਦੀ ਹੈ ਕਿਉਂਕਿ ਚੋਣਾਂ ਤੋਂ ਤੁਰੰਤ ਬਾਅਦ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਕੀਤਾ ਕਿ ਦੋ, ਤਿੰਨ ਤੇ ਚਾਰ ਜੂਨ ਨੂੰ ਜਥੇਬੰਦਕ ਢਾਂਚੇ ਦਾ ਐਲਾਨ ਹੋਵੇਗਾ। ਇਹਦਾ ਖਮਿਆਜ਼ਾ ਵੀ ਕਿਤੇ ਨਾ ਕਿਤੇ ਪਾਰਟੀ ਨੂੰ ਭੁਗਤਣਾ ਪਿਆ, ਕਿਉਂਕਿ ਅਗਰ ਪਹਿਲਾਂ ਚੋਣਾਂ ਤੋਂ ਇਸੇ ਜਥੇਬੰਦਕ ਢਾਂਚੇ ਦਾ ਐਲਾਨ ਹੋਇਆ ਹੁੰਦਾ ਤਾਂ ਸ਼ਾਇਦ ਅਕਾਲੀ ਦਲ ਚੰਗਾ ਪ੍ਰਦਰਸ਼ਨ ਕਰਦਾ। ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਅੰਦਰ ਵੱਡੀਆਂ ਤਬਦੀਲੀਆਂ ਸਰਕਾਰ 'ਚ ਦੇਖਣ ਨੂੰ ਮਿਲੀਆਂ ਨੇ, ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ, ਪ੍ਰਾਪਰਟੀ ਟੈਕਸ ਦੇ ਉੱਤੇ ਲੋਕਾਂ ਤੋਂ ਰਾਏ ਲਈ ਜਾ ਰਹੀ ਹੈ, ਉਸੇ ਤਰ੍ਹਾਂ ਹੁਣ ਅਕਾਲੀ ਦਲ ਦੀਆਂ ਇਹਨਾਂ ਤਿੰਨ ਮੀਟਿੰਗਾਂ ਦੇ ਅੰਦਰ, ਤਿੰਨ ਦਿਨ ਮੀਟਿੰਗਾਂ ਜਿਹੜੀਆਂ ਚੱਲਣਗੀਆਂ, ਇਲੈਕਸ਼ਨ ਦਾ ਰਿਵਿਊ ਵੀ ਕੀਤਾ ਜਾਵੇਗਾ, ਫੀਡਬੈਕ ਵੀ ਲਈ ਜਾਵੇਗੀ ਔਰ ਉਹ ਲੀਡਰ ਜੋ ਮਾਸਸ ਦੇ ਲੀਡਰ ਨੇ, ਜੋ ਜਨਤਾ ਦੇ ਲੀਡਰ ਨੇ, ਜੋ ਟਕਸਾਲੀ ਅਕਾਲੀ ਨੇ, ਮੰਨਿਆ ਜਾ ਰਿਹਾ ਕਿ ਉਹਨਾਂ ਨੂੰ ਦੁਬਾਰਾ ਰਿਵਾਈਵ ਕੀਤਾ ਜਾਵੇਗਾ, ਕਿਉਂਕਿ ਹੁਣ ਪਾਰਟੀ 'ਚ ਇਹੋ ਜਿਹੇ ਸ਼ਖਸ ਆਉਣੇ ਸ਼ੁਰੂ ਹੋ ਗਏ ਸੀ, ਅਕਾਲੀ ਦਲ ਦੀ ਲੀਡਰਸ਼ਿਪ ਵੀ ਮੰਨਦੀ ਹੈ, ਜਿਹਦੇ ਜ਼ਰੀਏ ਪਾਰਟੀ ਕਿਤੇ ਨਾ ਕਿਤੇ ਹਾਸ਼ੀਏ ਤੇ ਗਈ। ਦੋ, ਤਿੰਨ ਤੇ ਚਾਰ ਜੂਨ ਨੂੰ ਨਵੇਂ ਜਥੇਬੰਦਕ ਢਾਂਚੇ 'ਚ ਉਹ ਲੋਕ ਆਉਣਗੇ ਜੋ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ। Yadvinder Singh, A B P news, Chandigarh.